ਭਾਰਤ ਵਰਸ਼ ਦੀਆਂ ਕਿਤਾਬਾਂ ਵਿੱਚ ਨਾ ਇੱਕ ਬਚਨ ਲਿਖਿਆ ਗਿਆ ਹੈ, ਦਸਮ ਗ੍ਰੰਥ ਦਾ ਹੈ, ਮਹਾਕਾਲ ਕਾਲ ਕਾ ਆਰਾਧੀ। ਤੇ ਉਹਦੀ ਡੈਫੀਨੇਸ਼ਨ ਇਹ ਦੇ ਦਿੱਤੀ ਗਈ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਸ਼ਿਵਜੀ ਦੀ ਆਰਾਧਨਾ ਕਰਦੇ ਸਨ। ਇਹ ਮੈਂ ਸ਼ੰਕਾ ਨਿਵਰਤ ਕਰ ਦਵਾਂ। ਬਚਨ ਨੇ, ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧਤ ਜਿਹ ਬਿਦ ਮੋਹਿ ਆਨੋ, ਹਿਮ ਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ, ਸਪਤ ਸ੍ਰਿੰਗ ਤੇ ਨਾਮ ਕਹਾਵਾ, ਪੰਡ ਰਾਜ ਜਿਹ ਜੋਗ ਕਮਾਵਾ, ਤਹ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਆਰਾਧੀ। ਹੁਣ ਇੱਥੇ ਮਹਾਕਾਲ ਸ਼ਿਵਜੀ ਨਹੀਂ ਹੈ, ਪਰਮਾਤਮਾ ਹੈ ਜੋ ਸਦੀਵੀ ਹੈ। ਮਹਾਕਾਲ ਕਾਲ ਕਾ ਆਰਾਧੀ, ਕਾਲ ਕਾ ਵੀ ਕਾਲ ਕਰਨੇ ਵਾਲਾ ਮਹਾਕਾਲ ਵਾਹਿਗੁਰੂ, ਜਿਹਦੇ ਹੁਕਮ ਚ ਕਾਲ ਹੈ, ਜਿਹਦੇ ਹੁਕਮ ਚ ਕਾਲ ਪਾਏ ਬ੍ਰਹਮਾ ਬਵਤਰਾ, ਕਾਲ ਪਾਏ ਸਿਵਜੂ ਅਵਤਰਾ, ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ, ਸਗਲ ਕਾਲ ਕਾ ਕੀਆ ਤਮਾਸਾ। ਸ਼ਿਵ ਬ੍ਰਹਮਾ ਮਹੇਸ਼ ਬਹੁਤ ਵੱਡੇ ਅਵਤਾਰ ਮਹਾਪੁਰਸ਼ ਹੋਏ ਨੇ, ਕੋਈ ਦੋ ਰਾਏ ਨਹੀਂ, ਪਰ ਤਿੰਨੇ ਪ੍ਰਭੂ ਦੇ ਅਧੀਨ ਨੇ ਔਰ ਉਸ ਪ੍ਰਭੂ ਨੂੰ ਮਹਾਕਾਲ ਆਖਿਆ। ਗੁਰਦੇਵ ਨੂੰ ਪਤਾ ਸੀ ਲੋਕਾਂ ਭੁਲੇਖਾ ਖਾ ਜਾਣਾ। ਕਹਿੰਦੇ ਏਕ ਸਿਵ ਭਏ ਏਕ ਗਏ ਏਕ ਫਿਰ ਭਏ ਰਾਮਚੰਦਰ ਕ੍ਰਿਸ਼ਨ ਕੇ ਅਵਤਾਰ ਵੀ ਅਨੇਕ ਹੈ। ਇੱਥੇ ਸ਼ਿਵਜੀ ਆਏ ਚਲੇ ਗਏ, ਬ੍ਰਹਮਾ ਜੀ ਵਿਸ਼ਨੂੰ ਜੀ ਆਏ ਚਲੇ ਗਏ, ਸ੍ਰੀ ਕ੍ਰਿਸ਼ਨ ਮਹਾਰਾਜ ਆਏ, ਸ੍ਰੀ ਰਾਮਚੰਦਰ ਜੀ ਆਏ ਚਲੇ ਗਏ, ਬਹੁਤ ਦੇਵਤੇ ਗੁਰੂ ਪੀਰ ਆਏ ਚਲੇ ਗਏ, ਮੁਹੰਮਦ ਨਹੀਂ ਰਹੇ, ਜੀਸਸ ਨਹੀਂ ਰਹੇ, ਰਹਿੰਦਾ ਇੱਕੋ ਹੀ ਹੈ ਮਹਾਕਾਲ ਅਕਾਲ ਪੁਰਖ। ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ। ਆਦ ਚ ਵੀ ਸੀ ਅਸੀਂ ਨਾ ਵੀ ਰਹੇ, ਅੰਤ ਚ ਵੀ ਰਹੇਗਾ, ਉਹ ਮਹਾਕਾਲ ਹੈ। ਇਹ ਗੁਰੂ ਗੋਬਿੰਦ ਸਿੰਘ ਦੀ ਕਲਮ ਦੀ ਤਾਕਤ ਹੈ। ਇੱਕ ਹਸਤੀ ਲਈ ਹਜ਼ਾਰਾਂ ਨਾਮ ਲਿਖੇ ਨੇ, ਜਾਪ ਸਾਹਿਬ ਚ ਵੀ ਇਦਾਂ ਹੀ ਹੈ।